ਕਿੱਲੋ ਘਟਾਉਣਾ ਚਾਹੁੰਦਾ, 10 ਕਿੱਲੋ ਘਟਾਉਣਾ ਚਾਹੁੰਦਾ, 15 ਕਿੱਲੋ ਘਟਾਉਣਾ ਚਾਹੁੰਦਾ, 20 ਕਿੱਲੋ ਭਾਰ ਘਟਾਉਣਾ ਚਾਹੁੰਦਾ, ਇਸ diet plan ਨੂੰ ਕੋਈ ਵੀ, ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਵਾ ਜਿਹੜਾ ਉਹ ਇਹਨੂੰ ਫੋਲੋ ਕਰ ਸਕਦਾ। ਜਿਹੜਾ ਸਾਡਾ ਭਾਰ ਵਧਦਾ ਨਾ, ਸਾਡਾ ਭਾਰ ਵਧਣ ਦਾ ਮੁੱਖ ਕਾਰਨ ਇਹੀ ਆ, ਤੁਹਾਡੇ ਸਰੀਰ ਨੂੰ ਡੀਟੌਕਸ ਵੀ ਕਰੇਗਾ ਤੇ ਤੁਹਾਡਾ ਭਾਰ ਘਟਾਉਣ ਦੇ ਵਿੱਚ ਵੀ ਤੁਹਾਡੀ ਜਿਹੜੀ ਇਹ ਮਦਦ ਕਰੇਗਾ। ਤੁਸੀਂ ਤਾਂ ਮੁੱਠੀ ਭਰ ਲੈਣੀ, ਜਿੰਨੇ ਤੁਹਾਡੀ ਮੁੱਠੀ ਦੇ ਵਿੱਚ ਆ ਗਏ ਤੁਸੀਂ ਉਨੇ ਹੀ ਖਾਣੇ ਆ, ਉਸ ਤੋਂ ਵੱਧ ਨਹੀਂ ਖਾਣੇ, ਉਸ ਤੋਂ ਘੱਟ ਨਹੀਂ ਖਾਣੇ। ਬਹੁਤ ਵਧੀਆ ਜਿਹੜਾ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਚਾਹੋਗੇ ਤੁਹਾਡਾ ਉਨਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.SAROAY FITNESS ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਜਿਹੜਾ ਭਾਰ ਘਟਾਉਣਾ ਚਾਹੁੰਦਾ, ਚਾਹੇ ਉਹ 5 ਕਿੱਲੋ ਘਟਾਉਣਾ ਚਾਹੁੰਦਾ, 10 ਕਿੱਲੋ ਘਟਾਉਣਾ ਚਾਹੁੰਦਾ, 15 ਕਿੱਲੋ ਘਟਾਉਣਾ ਚਾਹੁੰਦਾ, 20 ਕਿੱਲੋ ਭਾਰ ਘਟਾਉਣਾ ਚਾਹੁੰਦਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਇਹੋ ਜਿਹਾ diet plan ਬਣਾ ਕੇ ਦਵਾਂਗਾ ਨਾ, ਅਗਰ ਤੁਸੀਂ ਉਹ diet plan ਨੂੰ ਤੁਸੀਂ 10 ਦਿਨ, ਠੀਕ 10 ਦਿਨ ਤੁਸੀਂ ਉਹਨੂੰ ਫੋਲੋ ਕਰ ਲਿਆ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਤੁਹਾਡਾ ਜਿਹੜਾ ਭਾਰ ਆ, ਜਿੰਨਾ ਤੁਸੀਂ ਚਾਹੋਗੇ ਤੁਹਾਡਾ ਉਨਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਤੁਸੀਂ ਇਸ diet plan ਨੂੰ 10 ਦਿਨ ਵੀ ਫੋਲੋ ਕਰ ਸਕਦੇ ਹੋ, 15 ਦਿਨ ਵੀ ਫੋਲੋ ਕਰ ਸਕਦੇ ਹੋ, 20 ਦਿਨ ਵੀ ਤੁਸੀਂ ਫੋਲੋ ਕਰ ਸਕਦੇ ਹੋ। ਤੇ ਇਸ diet plan ਨੂੰ ਕੋਈ ਵੀ, ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਵਾ ਜਿਹੜਾ ਉਹ ਇਹਨੂੰ ਫੋਲੋ ਕਰ ਸਕਦਾ, ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ ਜੀ। ਦੇਖੋ ਜੀ, ਇਸ diet plan ਨੂੰ ਫੋਲੋ ਕਰਨ ਤੋਂ ਪਹਿਲਾਂ ਤੁਹਾਨੂੰ ਨਾ 5-6 ਇਹੋ ਜਿਹੀਆਂ ਗੱਲਾਂ ਮੈਂ ਤੁਹਾਨੂੰ ਦੱਸਾਂਗਾ ਜਿਹੜੀਆਂ ਤੁਹਾਨੂੰ ਫੋਲੋ ਕਰਨੀਆਂ ਹੀ ਪੈਣੀਆਂ ਨੇ। ਅਗਰ ਤੁਸੀਂ ਉਹ ਗੱਲਾਂ ਨੂੰ ਤੁਸੀਂ ਫੋਲੋ ਨਹੀਂ ਕਰੋਗੇ ਨਾ, ਤਾਂ ਤੁਸੀਂ ਆਹ diet plan ਵੀ ਫੋਲੋ ਕਰ ਲਿਆ, ਜੇ ਉਹ ਗੱਲਾਂ ਨੂੰ ਤੁਸੀਂ ਫੋਲੋ ਨਹੀਂ ਕੀਤਾ ਤੁਹਾਡਾ ਜਿਹੜਾ ਭਾਰ ਆ ਨਹੀਂ ਘਟੇਗਾ। ਜੇ ਤੁਸੀਂ ਉਹ 5-6 ਗੱਲਾਂ ਨੂੰ ਫੋਲੋ ਕਰ ਲਓਗੇ ਤੇ ਤੁਸੀਂ ਆਹ ਡਾਈਟ ਨੂੰ ਫੋਲੋ ਕਰ ਲਓਗੇ, ਤਾਂ ਮੈਂ ਕਹਿੰਦਾ ਦੁਨੀਆ ਦੀ ਕੋਈ ਐਸੀ ਤਾਕਤ ਨਹੀਂ ਹੈਗੀ ਜਿਹੜਾ ਤੁਹਾਡਾ ਭਾਰ ਘਟਾਉਣ ਤੋਂ ਤੁਹਾਨੂੰ ਰੋਕ ਸਕੇ। ਉਹ ਕਿਹੜੀਆਂ ਗੱਲਾਂ ਨੇ ਜੀ ਜਿਹੜੀਆਂ ਤੁਸੀਂ ਫੋਲੋ ਕਰਨੀਆਂ ਹੀ ਕਰਨੀਆਂ ਨੇ ਤੇ ਉਹ ਕਿਹੜਾ diet plan ਆ ਜਿਹੜਾ ਤੁਸੀਂ ਫੋਲੋ ਕਰਨਾ ਹੀ ਕਰਨਾ ਵਾ, ਤਾਂ ਜਿਹੜਾ ਤੁਹਾਡਾ ਉਹ ਭਾਰ ਘਟੇਗਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਦੇਖਿਓ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਹੋਰ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ ਕੋਈ ਵੀ ਆਪਣਾ diet plan ਆ ਜਿਹੜਾ ਪਰਸਨਲੀ diet plan ਉਹ ਬਣਵਾਉਣਾ ਚਾਹੁੰਦਾ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਜੀ ਤੇ ਉਹ ਆਪਣਾ ਜਿਹੜਾ ਪਰਸਨਲ diet plan ਹੈ ਜਿਹੜਾ ਉਹ ਮੇਰੇ ਕੋਲੋਂ ਬਣਵਾ ਸਕਦਾ ਜੀ। ਕਿਉਂਕਿ ਜਿਹੜਾ diet plan ਬਣਦਾ ਨਾ ਭਾਰ ਘਟਾਉਣ ਦੇ ਲਈ, ਉਹ ਉਹਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਜਿਹੜਾ ਬਣਾਇਆ ਜਾਂਦਾ ਵਾ। ਕਿਉਂਕਿ ਬਹੁਤ ਸਾਰੇ ਮੇਰੇ ਇਹੋ ਜਿਹੇ ਕਲਾਇੰਟ ਨੇ ਜਿਨ੍ਹਾਂ ਨੇ ਮੇਰੇ ਕੋਲੋਂ diet plan ਬਣਾਇਆ ਤੇ ਜਿਨ੍ਹਾਂ ਨੇ 5-5 ਕਿੱਲੋ, 10-10 ਕਿੱਲੋ, 20-20 ਕਿੱਲੋ ਤੱਕ ਵੀ ਉਹਨਾਂ ਨੇ ਆਪਣੇ ਜਿਹੜੇ ਵਜ਼ਨ ਆ ਉਹਨਾਂ ਨੇ ਘਟਾ ਲਿਆ ਜੀ। ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਆਪਣਾ diet plan ਜਿਹੜਾ ਬਣਵਾਉਣਾ ਚਾਹੁੰਦਾ ਪਰਸਨਲ, ਤਾਂ ਉਹ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਜੀ। ਸੋ ਉਹ ਕਿਹੜਾ diet plan ਆ ਜਿਹੜਾ ਤੁਹਾਡੇ ਕੰਮ ਆਏਗਾ ਹੀ ਆਏਗਾ। ਸੋ ਆਓ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਆਹ ਜਿਹੜਾ diet plan ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਨਾ, ਇਹ ਵੀ ਤੁਸੀਂ ਫੋਲੋ ਕਰ ਸਕਦੇ ਹੋ। ਇਹਦੇ ਨਾਲ ਵੀ ਤੁਹਾਡਾ ਜਿਹੜਾ ਬੋਡੀ weight ਆ ਬਹੁਤ ਜਲਦੀ ਤੇ ਬਹੁਤ ਤੇਜ਼ੀ ਨਾਲ ਘਟੇਗਾ ਤੇ ਤੁਹਾਡੀਆਂ ਜਿੰਨੀਆਂ ਵੀ ਤੁਹਾਨੂੰ ਬਿਮਾਰੀਆਂ ਲੱਗੀਆਂ ਹੋਈਆਂ ਨੇ ਜਾਂ ਕੋਈ ਵੀ ਪ੍ਰੋਬਲਮ ਆ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਉਹ ਵੀ ਬਿਲਕੁਲ ਠੀਕ ਹੋ ਜਾਏਗੀ, ਹੈ ਨਾ। ਉਹ ਸਾਰਾ ਕੁਝ ਮੇਰੇ ਤੇ ਲਿਖ ਕੇ ਰੱਖਿਆ ਹੋਇਆ ਵਾ, ਤੁਸੀਂ ਵੀ ਕਾਪੀ ਪੈਨ ਚੱਕ ਲਓ ਜੀ। ਜੋ ਜੋ ਕੁਝ ਮੈਂ ਬੋਲੂੰਗਾ ਨਾ, ਉਹ ਤੁਸੀਂ ਨੋਟ ਕਰੀ ਜਾਇਓ ਜੀ। ਹਾਂ, ਸੋ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਵੀ ਤੁਸੀਂ ਕਿਹੜੀ ਚੀਜ਼ ਆ ਜਿਹੜੀ ਉਹਨਾਂ ਨੂੰ ਫੋਲੋ ਕਰਨਾ ਹੀ ਕਰਨਾ ਵਾ। ਦੇਖੋ, weight ਘਟਾਉਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਵਾ, ਜਿਹੜੀ ਸਭ ਤੋਂ ਮੇਨ ਚੀਜ਼ ਜ਼ਰੂਰੀ ਆ, ਤੁਸੀਂ 7 ਘੰਟੇ ਦੀ ਨੀਂਦ ਲੈਣੀ ਹੀ ਲੈਣੀ ਆ, ਜੋ ਕੁਛ ਮਰਜ਼ੀ ਹੋ ਜੇ, ਉਹ ਵੀ ਰਾਤ ਨੂੰ, ਹਨਾ, ਉਹ ਵੀ ਰਾਤ ਨੂੰ ਤੁਸੀਂ 7 ਘੰਟੇ ਸੋਣਾ ਹੀ ਸੋਣਾ ਵਾ। ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ 3 ਘੰਟੇ, 4 ਘੰਟੇ, ਵੱਧ ਤੋਂ ਵੱਧ 5-6 ਘੰਟੇ ਦੀ ਨੀਂਦ ਲੈਂਦੇ ਨੇ, ਇਹ ਤੋਂ ਜ਼ਿਆਦਾ ਨੀਂਦ ਨਹੀਂ ਲੈਂਦੇ ਹੈਗੇ। ਕਿਉਂ? ਕਿਉਂਕਿ ਉਹਨਾਂ ਸਾਰਾ ਦਿਨ ਫੋਨ ਦੇ ਉੱਤੇ ਲੱਗੇ ਰਹਿੰਦੇ ਆ, ਰਾਤ ਨੂੰ ਵੀ ਫੋਨ ਦੇ ਉੱਤੇ ਟੀਵੀ ਸੀਰੀਅਲ ਹੋ ਗਏ ਜਾਂ ਫਿਰ ਰੀਲਾਂ ਵਗੈਰਾ ਦੇਖਦੇ ਰਹਿੰਦੇ, ਜਿਹਦੇ ਕਰਕੇ 12-1 ਵਜੇ ਸੌਂਦੇ ਆ, ਹਨਾ। ਸੋ ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ, ਘੱਟੋ ਘੱਟ ਤੁਸੀਂ 7 ਘੰਟੇ ਦੀ ਤੁਸੀਂ ਨੀਂਦ ਆ ਜਿਹੜੀ ਉਹ ਲੈਣੀ ਹੀ ਲੈਣੀ ਆ। ਨੰਬਰ 2 ਦੇ ਉੱਤੇ ਤੁਸੀਂ ਇੱਕ ਦਿਨ ਦੇ ਵਿੱਚ 3 ਤੋਂ 4 ਲੀਟਰ ਪਾਣੀ ਆ ਜਿਹੜਾ ਤੁਸੀਂ ਪੀਣਾ ਹੀ ਪੀਣਾ ਡੇਲੀ ਦਾ, ਹਨਾ। ਇੱਕ ਇੱਕ ਘੰਟੇ ਬਾਅਦ ਤੁਸੀਂ ਅਲਾਰਮ ਲਾ ਲਓ, ਯਾਨੀ ਕਿ ਇੱਕ ਘੰਟੇ ਬਾਅਦ ਇੱਕ ਗਲਾਸ ਪਾਣੀ ਦਾ ਤੁਸੀਂ ਪੀਣਾ ਹੀ ਪੀਣਾ ਵਾ, ਯਾਨੀ ਕਿ ਟੋਟਲ ਤੁਸੀਂ ਜੇ ਦੇਖਿਆ ਜਾਵੇ 3 ਤੋਂ 4 ਲੀਟਰ ਪਾਣੀ ਪੀਣਾ ਹੀ ਪੀਣਾ ਵਾ। ਨੰਬਰ 3 ਤੇ ਹੈਗਾ ਵਾ, ਤੁਸੀਂ ਡੇਲੀ ਡੇਲੀ ਆਪਣਾ weight check ਕਰਨਾ ਸਵੇਰੇ। ਜਦੋਂ ਵੀ ਸਵੇਰੇ ਤੁਸੀਂ ਉੱਠੋਗੇ, ਵਾਸ਼ਰੂਮ ਜਾਣਾ, ਵਾਸ਼ਰੂਮ ਜਾਣ ਤੋਂ ਬਾਅਦ ਆਪਣਾ ਡੇਲੀ ਤੁਸੀਂ weight check ਕਰਨਾ, ਕਿਉਂਕਿ ਜਿਹੜਾ ਮੈਂ ਤੁਹਾਨੂੰ diet plan ਦੱਸਾਂਗਾ ਨਾ, ਤੁਹਾਨੂੰ ਪਤਾ ਲੱਗੇਗਾ ਨਾ ਵੀ ਮੇਰਾ ਭਾਰ ਘਟ ਰਿਹਾ ਜਾਂ ਵੱਧ ਰਿਹਾ ਜਾਂ ਉੱਥੇ ਹੀ ਰੁਕ ਗਿਆ। ਜੇ ਤੁਸੀਂ ਡੇਲੀ weight check ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ, ਠੀਕ ਹੈ ਜੀ। ਨੰਬਰ 4 ਤੇ ਡਿਨਰ ਆ ਜਿਹੜਾ ਤੁਸੀਂ 7 ਵਜੇ ਤੋਂ ਪਹਿਲਾਂ ਕਰ ਲੈਣਾ ਤੁਸੀਂ। ਇਹ ਨਹੀਂ ਹੋਵੇ ਤੁਸੀਂ ਡਿਨਰ ਆ ਜਿਹੜਾ 11 ਵਜੇ ਕਰਦੇ ਪਏ ਹੋ। ਜਿਹੜਾ ਸਾਡਾ ਭਾਰ ਵਧਦਾ ਨਾ, ਸਾਡਾ ਭਾਰ ਵਧਣ ਦਾ ਮੁੱਖ ਕਾਰਨ ਇਹੀ ਆ, ਜਿਹੜਾ ਅਸੀਂ ਡਿਨਰ ਆ 10 ਵਜੇ ਕਰਦੇ ਆ, 11 ਵਜੇ ਕਰਦੇ ਆ, 12 ਵਜੇ ਕਰਦੇ ਆ। ਕਈ ਤਾਂ ਮੈਂ ਇਹੋ ਜਿਹੇ ਵੀ ਦੇਖੇ ਨੇ ਜਿਹੜੇ 1:30 1:30 ਵਜੇ ਡਿਨਰ ਕਰਦੇ ਨੇ ਸਵੇਰੇ ਤੜਕੇ, ਮੈਂ ਦੇਖੇ ਨੇ ਇਹੋ ਜਿਹੇ ਲੋਕ। ਸੋ ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ ਕਿ 7 ਵਜੇ ਤੁਸੀਂ ਜਿਹੜਾ ਆਪਣਾ ਡਿਨਰ ਆ ਉਹ ਤੁਸੀਂ ਕਰ ਲੈਣਾ ਵਾ। ਤੇ ਜਿਹੜੀ ਨੰਬਰ 5 ਤੇ ਗੱਲ ਹੈਗੀ ਆ, ਤੁਸੀਂ ਸਟ੍ਰੈਸ ਬਿਲਕੁਲ ਨਹੀਂ ਲੈਣਾ ਹੈਗਾ। ਜਿਹੜਾ ਸਾਡਾ ਭਾਰ ਵਧਣ ਦਾ ਮੇਨ ਕਾਰਨ ਇੱਕ ਹੋਰ ਵੀ ਆ, ਉਹ ਹੈਗਾ ਸਟ੍ਰੈਸ ਲੈਣਾ, ਹਨਾ, ਵੀ ਤੁਸੀਂ ਸਟ੍ਰੈਸ ਲੈ ਲੈਂਦੇ ਹੋ, ਇੱਕ ਗੱਲ ਤੁਹਾਡੇ ਨਾਲ ਹੋ ਗਈ ਜਾਂ ਤੁਸੀਂ ਸੋਚੀ ਜਾਂਦੇ ਹੋ ਸਾਰਾ ਦਿਨ, ਸਟ੍ਰੈਸ ਬਿਲਕੁਲ ਨਹੀਂ ਲੈਣਾ ਹੈਗਾ। ਤੇ ਇੱਕ ਤੁਸੀਂ 30 ਤੋਂ 40 ਮਿੰਟ ਡੇਲੀ ਤੁਸੀਂ ਵਰਕਆਊਟ ਕਰਨਾ ਹੀ ਕਰਨਾ, ਚਾਹੇ ਤੁਸੀਂ ਰਨਿੰਗ ਕਰ ਲਓ, ਚਾਹੇ ਤੁਸੀਂ ਵੋਕ ਕਰ ਲਓ, ਚਾਹੇ ਤੁਸੀਂ ਜਿੰਮ ਦੇ ਵਿੱਚ ਵਰਕਆਊਟ ਕਰ ਲਓ, ਕੁਝ ਵੀ ਕਰ ਲਓ ਤੁਸੀਂ, ਹਨਾ, ਕੋਈ ਵੀ ਕਰ ਸਕਦੇ ਹੋ। ਆਹ ਜਿਹੜੀਆਂ ਨੇ ਮੈਂ ਤੁਹਾਨੂੰ ਦੱਸੀਆਂ ਨੇ 5-6 ਗੱਲਾਂ ਨੇ, ਤੁਸੀਂ ਇਹਨੂੰ ਫੋਲੋ ਕਰਨਾ ਹੀ ਕਰਨਾ ਵਾ, ਤਾਂ ਤੁਹਾਡਾ ਜਿਹੜਾ ਭਾਰ ਆ, ਮੈਂ ਤੁਹਾਨੂੰ ਦੱਸਿਆ ਵਾ, 10-15 ਕਿੱਲੋ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ। ਹੁਣ ਆਪਾਂ ਚੱਲਦੇ ਹਾਂ diet plan. ਪੂਰੇ ਦਿਨ ਦਾ ਮੈਂ ਤੁਹਾਨੂੰ diet plan ਬਣਾ ਕੇ ਦਵਾਂਗਾ। ਹੁਣ ਜੋ ਮੈਂ ਬੋਲਾਂਗਾ ਤੁਸੀਂ ਲਿਖੀ ਜਾਓ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਵੇਰ ਤੋਂ ਲੈ ਕੇ। ਜਦੋਂ ਤੁਸੀਂ ਉੱਠਣਾ ਨਾ, ਸਵੇਰੇ ਉੱਠਣ ਸਾਰ ਤੁਸੀਂ ਕੀ ਕਰਨਾ, ਉੱਠਣ ਸਾਰ ਪਹਿਲਾਂ ਵਾਸ਼ਰੂਮ ਦੇ ਵਿੱਚ ਜਾਣਾ, ਫਰੈਸ਼ ਵਗੈਰਾ ਹੋ ਕੇ ਸਭ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਬੋਡੀ weight ਆ ਉਹ ਚੈੱਕ ਕਰਨਾ ਵੀ ਮੇਰਾ ਬੋਡੀ weight ਆ ਜਿਹੜਾ ਉਹ ਕਿੰਨਾ ਆਇਆ ਵਾ। ਤੇ ਆਪਣੀ ਡੇਅਰੀ ਦੇ ਉੱਤੇ ਤੁਸੀਂ ਲਿਖ ਲੈਣਾ ਵੀ ਅੱਜ ਮੇਰਾ weight 65 ਕਿੱਲੋ ਆ, 66 ਕਿੱਲੋ ਆ, 67 ਕਿੱਲੋ, 68 ਕਿੱਲੋ, 70 ਕਿੱਲੋ, ਜਿੰਨਾ ਵੀ ਤੁਹਾਡਾ ਭਾਰ ਆਇਆ ਤੁਸੀਂ ਲਿਖ ਲੈਣਾ। ਉਸ ਤੋਂ ਬਾਅਦ ਤੁਸੀਂ ਮਾਰਨਿੰਗ ਡਰਿੰਕ ਬਣਾਉਣੀ ਆ ਤੁਸੀਂ, ਜਿਹੜੀ ਸਵੇਰੇ ਤੜਕੇ ਤੁਸੀਂ ਪੀਣੀ ਆ, ਹਨਾ। ਪਹਿਲਾਂ ਤਾਂ ਤੁਸੀਂ ਗਰਮ ਪਾਣੀ ਵੀ ਪੀ ਸਕਦੇ ਹੋ ਤੁਸੀਂ, ਠੀਕ ਆ, ਜਾਂ ਫਿਰ ਤੁਸੀਂ ਜਿਹੜੀ ਮੈਂ ਤੁਹਾਨੂੰ ਡਰਿੰਕ ਦੱਸ ਰਿਹਾ, ਤੁਸੀਂ ਇਹਨੂੰ ਮੈਂ ਮੈਜਿਕ ਡਰਿੰਕ ਵੀ ਕਹਿ ਦਿੰਦਾ ਵਾਂ, ਮੈਜਿਕ ਡਰਿੰਕ ਕਹਿ ਦਿੰਦਾ ਇਹਨੂੰ। ਤੁਸੀਂ ਕੀ ਕਰਨਾ, ਯਾਨੀ ਇਹ ਜਿਹੜੀ ਪੀਣੀ ਆ ਤੁਸੀਂ 7, 7:30 ਦੇ ਵਿੱਚ ਵਿੱਚ ਪੀਣੀ ਆ, ਠੀਕ ਆ। ਸਵੇਰੇ ਉੱਠਣ ਸਾਰ ਜਿਵੇਂ ਤੁਸੀਂ ਆਪਣਾ weight check ਕੀਤਾ, weight check ਕਰਕੇ ਫਿਰ ਤੁਸੀਂ ਆਪਣਾ ਜਿਹੜਾ ਗਲਾਸ, ਇੱਕ ਗਲਾਸ ਤੁਸੀਂ ਗਰਮ ਪਾਣੀ ਦਾ ਜਿਹੜਾ ਪੀ ਲਓ, ਹਨਾ। ਫਿਰ 7:30 ਵਜੇ ਤੁਸੀਂ ਜਿਹੜੀ ਮੈਜਿਕ ਡਰਿੰਕ ਬਣਾਉਣੀ, ਉਹਦੇ ਵਾਸਤੇ ਤੁਹਾਨੂੰ ਕੀ ਕੀ ਚਾਹੀਦਾ ਵਾ? ਉਹਦੇ ਵਾਸਤੇ ਤੁਸੀਂ ਲੈਣੀ ਹੈ ਜੀ ਇੱਕ ਕੱਚੀ ਹਲਦੀ ਲੈਣੀ ਆ, ਛੋਟੀ ਜਿਹੀ, ਹੈ ਨਾ, ਛੋਟੀ ਜਿਹੀ, ਹਰ ਇੱਕ ਸਬਜ਼ੀ ਵਾਲੇ ਤੋਂ ਮਿਲ ਜਾਂਦੇ ਆ। ਉਹਦਾ ਛੋਟਾ ਜਿਹਾ ਪੀਸ ਤੁਸੀਂ ਕੱਚੀ ਹਲਦੀ ਦਾ ਲੈਣਾ ਜੀ, ਠੀਕ ਹੈ ਜੀ। ਇੱਕ ਤੁਸੀਂ ਆਮਲਾ ਲੈਣਾ ਵਾ, ਉਹਨੂੰ ਤੁਸੀਂ ਬਰੀਕ ਬਰੀਕ ਚੀਰ ਲੈਣਾ ਨਾ, ਉਹਦੇ ਟੋਟੇ ਜਿਹੇ ਕਰ ਲੈਣੇ। ਇੱਕ ਆਮਲਾ ਲੈਣਾ ਵਾ। ਕਾਲੀ ਮਿਰਚ ਲੈਣੀ ਆ, ਸਬੂਤੀ ਕਾਲੀ ਮਿਰਚ ਲੈਣੀ ਆ, 6 ਤੋਂ 7 ਦਾਣੇ, 6 ਤੋਂ 7 ਦਾਣੇ ਕਾਲੀ ਮਿਰਚ ਦੇ ਲੈਣੇ ਆ। ਇੱਕ ਛੋਟਾ ਜਿਹਾ ਪੀਸ ਤੁਸੀਂ ਅਦਰਕ ਦਾ ਲੈਣਾ ਵਾ ਤੇ ਤੁਸੀਂ ਕੜੀ ਪੱਤੇ ਹੁੰਦੇ ਨਾ ਜਿਹੜੇ ਕੜੀ ਪੱਤੇ, ਤੁਸੀਂ ਉਹ ਲੈਣੇ ਆ, 5-6 ਤੁਸੀਂ ਕੜੀ ਪੱਤੇ ਲੈ ਲੈਣੇ ਆ ਜੀ, ਠੀਕ ਹੈ ਜੀ। ਤੁਸੀਂ ਕੀ ਕਰਨਾ, ਇਹਨਾਂ ਸਾਰਿਆਂ ਨੂੰ ਤੁਸੀਂ ਇੱਕ ਮਤਲਬ ਜਿਹੜਾ ਉਹ ਨਹੀਂ ਹੁੰਦਾ ਆਪਣਾ ਮਿਕਸਰ ਹੁੰਦਾ ਨਾ, ਮਿਕਸੀ ਦੇ ਵਿੱਚ ਪਾ ਕੇ ਤੁਸੀਂ ਅੱਧਾ ਕੱਪ ਤੁਸੀਂ ਪਾਣੀ ਦਾ ਪਾ ਦੇਣਾ। ਅੱਧਾ ਕੱਪ ਪਾਣੀ ਦਾ ਪਾ ਕੇ ਇਹਨੂੰ ਸਾਰਿਆਂ ਨੂੰ ਤੁਸੀਂ ਬਲੈਂਡ ਕਰ ਲੈਣਾ, ਹਨਾ, ਜਾਣੀ ਕਿ ਉਹਦਾ ਮਤਲਬ ਜੂਸ ਜਿਹਾ ਬਣਾ ਲੈਣਾ, ਜਿਹਨੂੰ ਆਪਾਂ ਸਮੂਥੀ ਵੀ ਕਹਿ ਦਿੰਦੇ ਆ। ਤੁਸੀਂ ਜੂਸ ਜਿਹਾ ਉਹਦਾ ਬਣਾ ਲੈਣਾ ਤੇ ਫਿਰ ਇਹਨੂੰ ਤੁਸੀਂ ਛਾਣ ਕੇ ਤੁਸੀਂ ਫਿਰ ਤੁਸੀਂ ਇਹਨੂੰ ਪੀ ਲੈਣਾ, ਠੀਕ ਹੈ ਜੀ। ਇਹ ਤੁਹਾਡੀ ਮਾਰਨਿੰਗ ਜਿਹੜੀ ਡਰਿੰਕ ਹੋ ਗਈ, ਇਹਨੂੰ ਮੈਂ ਮੈਜਿਕ ਡਰਿੰਕ ਕਹਿੰਦਾ ਵਾਂ। ਜੇ ਤੁਸੀਂ ਕਹਿੰਦੇ ਹੋ ਵੀ ਇਹ ਚੀਜ਼ ਨੂੰ ਕਿਵੇਂ ਬਣਾਉਣਾ ਵਾ ਜਾਂ ਕਿਵੇਂ, ਹੈ ਨਾ, ਉਹ ਮੈਂ ਤੁਹਾਨੂੰ ਬਣਾ ਕੇ ਵੀ ਦੱਸ ਦਾਂਗਾ। ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰ ਦਿਓ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਆਣਗੇ, ਤੁਹਾਨੂੰ ਇਹ ਚੀਜ਼ ਬਣਾ ਕੇ ਵੀ ਦਿਖਾ ਦਾਂਗਾ ਵੀ ਤੁਸੀਂ ਇਹ ਚੀਜ਼ ਨੂੰ ਕਿਵੇਂ ਬਣਾਉਣਾ ਆਪਣੇ ਘਰ ਦੇ ਵਿੱਚ, ਠੀਕ ਹੈ ਜੀ। ਫਿਰ ਤੁਸੀਂ ਇਹ 7:30 ਵਜੇ ਤੁਸੀਂ ਲੈ ਲੈਣੀ ਆ। ਹੁਣ ਆਪਾਂ ਗੱਲ ਕਰਦੇ ਹਾਂ ਬ੍ਰੇਕਫਾਸਟ ਦੀ। ਬ੍ਰੇਕਫਾਸਟ ਦੇ ਵਿੱਚ ਤੁਸੀਂ ਕੀ ਲੈਣਾ? ਬ੍ਰੇਕਫਾਸਟ ਜਿਹੜਾ ਤੁਹਾਡਾ ਹੋ ਜਾਣਾ ਚਾਹੀਦਾ ਉਹ 8:30 ਦੇ ਕਰੀਬ, ਸਵੇਰੇ 8:30 ਵਜੇ ਤੁਸੀਂ ਬ੍ਰੇਕਫਾਸਟ ਕਰ ਲੈਣਾ। ਬ੍ਰੇਕਫਾਸਟ ਦੇ ਵਿੱਚ ਆਪਾਂ ਲਵਾਂਗੇ ਪ੍ਰੋਟੀਨ ਟਿੱਕੀ ਲਵਾਂਗੇ, ਆਪਾਂ ਪ੍ਰੋਟੀਨ ਟਿੱਕੀ ਬਣਾਵਾਂਗੇ। ਉਹ ਕਿਵੇਂ ਬਣਾਉਣੀ ਹੈ, ਉਹਦੇ ਵਾਸਤੇ ਤੁਹਾਨੂੰ ਕੀ ਕੀ ਸਮਾਨ ਚਾਹੀਦਾ? ਉਹਦੇ ਵਾਸਤੇ ਤੁਹਾਨੂੰ ਇੱਕ ਛੋਟਾ ਜਿਹਾ ਪੀਸ ਅਦਰਕ ਦਾ ਲੈਣਾ ਜੀ ਤੁਸੀਂ, ਠੀਕ ਹੈ। ਛੋਟਾ ਜਿਹਾ ਪੀਸ ਤੁਸੀਂ ਅਦਰਕ ਦਾ ਲੈਣਾ ਵਾ ਤੇ ਦੋ ਕੁ ਤੁਸੀਂ ਲੈਣੀਆਂ ਨੇ ਹਰੀ ਮਿਰਚਾਂ, ਦੋ ਹਰੀ ਮਿਰਚਾਂ ਲੈਣੀਆਂ ਨੇ, ਧਨੀਆ ਲੈਣਾ ਥੋੜਾ ਜਿਹਾ, ਠੀਕ ਹੈ ਜੀ। ਮਟਰ ਨਹੀਂ ਹੁੰਦੇ ਮਟਰ, ਮਟਰ ਕੱਢ ਲੈਣੇ ਆ ਤੁਸੀਂ, ਅੱਧੀ ਕੌਲੀ ਤੁਸੀਂ ਮਟਰ ਦੀ ਕੱਢ ਲੈਣੀ ਹੈ, ਠੀਕ ਹੈ ਜੀ। ਇਹ ਸਾਰਿਆਂ ਨੂੰ ਤੁਸੀਂ ਕੀ ਕਰਨਾ, ਮਿਕਸੀ ਦੇ ਵਿੱਚ ਪਾ ਕੇ ਇਹਨੂੰ ਗ੍ਰਾਈਂਡ ਕਰ ਲੈਣਾ, ਇਹਨੂੰ ਗ੍ਰਾਈਂਡ ਕਰ ਲੈਣਾ। ਤੁਹਾਡੀ ਇੱਕ ਮਤਲਬ ਇਹ ਉਹ ਸਮਾਨ ਜਿਹਾ ਬਣ ਜੂਗਾ ਨਾ, ਇਹ ਮਿਕਸਰ ਜਿਹਾ ਬਣ ਜੂਗਾ ਤੁਹਾਡਾ ਇੱਕ, ਹਨਾ। ਤੁਸੀਂ ਇਹਨੂੰ ਬਾਅਦ ਚੋਂ ਇੱਕ ਕੌਲੀ ਦੇ ਵਿੱਚ ਅਲੱਗ ਕੱਢ ਲੈਣਾ। ਫਿਰ ਤੁਸੀਂ ਕੀ ਕਰਨਾ, ਇੱਕ ਕੱਪ ਤੁਸੀਂ ਓਟਸ ਲੈਣੇ ਆ, ਇੱਕ ਕੱਪ ਓਟਸ ਲੈਣੇ ਆ ਤੇ ਬਰੀਕ ਬਰੀਕ ਇੱਕ ਪਿਆਜ਼ ਚੀਰ ਲੈਣਾ ਬਰੀਕ ਬਰੀਕ। ਘੀਆ ਨਹੀਂ ਹੁੰਦਾ ਘੀਆ, ਘੀਏ ਨੂੰ ਤੁਸੀਂ ਕੱਦੂਕਸ਼ ਕਰ ਲੈਣਾ, ਹਾਫ ਕੌਲੀ, ਹਾਫ ਕੌਲੀ ਤੁਸੀਂ ਘੀਏ ਦੀ ਲੈਣੀ ਆ ਜੀ, ਠੀਕ ਹੈ ਜੀ। ਤੇ ਹਾਫ ਕੱਪ ਤੁਸੀਂ ਗਾਜਰ ਦੀ ਲੈਣੀ ਆ। ਗਾਜਰ ਕਿਵੇਂ ਲੈਣੀ? ਗਾਜਰ ਨੂੰ ਵੀ ਤੁਸੀਂ ਕੱਦੂਕਸ਼ ਕਰ ਲੈਣਾ, ਕੱਦੂਕਸ਼ ਕਰ ਲੈਣਾ, ਹਾਫ ਕੌਲੀ ਤੁਸੀਂ ਉਹ ਲੈਣੀ ਆ। ਫਿਰ ਤੁਸੀਂ ਆਹ ਸਾਰੀ ਚੀਜ਼ਾਂ ਨੂੰ ਤੁਸੀਂ ਓਟਸ ਦੇ ਵਿੱਚ ਤੁਸੀਂ ਮਿਕਸ ਕਰ ਲੈਣਾ, ਆਹ ਸਾਰੀ ਓਟਸ ਦੇ ਵਿੱਚ ਤੁਸੀਂ ਮਿਕਸ ਕਰ ਲੈਣਾ ਤੇ ਜਿਹੜਾ ਉੱਪਰ ਸਮਾਨ ਜਿਹੜਾ ਤੁਸੀਂ ਗ੍ਰਾਈਂਡ ਨਹੀਂ ਕੀਤਾ ਸੀ ਮਿਕਸੀ ਦੇ ਵਿੱਚ, ਉਹਨੂੰ ਵੀ ਤੁਸੀਂ ਮਤਲਬ ਵੀ ਉਹ ਵੀ ਮਿਕਸ ਕਰ ਲੈਣਾ ਇਹਦੇ ਵਿੱਚ। ਜਿੱਦਾਂ ਮੰਨ ਕੇ ਚੱਲੋ ਯਾਰ ਉੱਦਾਂ ਮਿਕਸ ਹੋ ਜਾਏਗਾ ਜਿਵੇਂ ਆਪਾਂ ਆਲੂ ਦੇ ਪਰੌਂਠੇ ਬਣਾਉਂਦੇ ਆ ਜਾਂ ਮੂਲੀ ਦੇ ਪਰੌਂਠੇ ਬਣਾਉਂਦੇ ਆ ਜਾਂ ਗੋਭੀ ਦੇ ਪਰੌਂਠੇ ਨਹੀਂ ਬਣਾਉਂਦੇ ਹੈਗੇ, ਐਵੇਂ ਦਾ ਮਿਕਸਰ ਜਿਹਾ ਤਿਆਰ ਕਰ ਲੈਣਾ। ਫਿਰ ਉਹਦੇ ਵਿੱਚ ਤੁਸੀਂ ਨਮਕ ਪਾ ਲੈਣਾ, ਇਕੱਲਾ ਨਮਕ ਪਾਉਣਾ, ਹੋਰ ਕੁਛ ਨਹੀਂ ਪਾਉਣਾ, ਕੋਈ ਮਸਾਲਾ ਨਹੀਂ ਪਾਉਣਾ ਹੈਗਾ। ਨਮਕ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਜਿੱਦਾਂ ਆਪਾਂ ਆਲੂ ਦੇ ਪਰੌਂਠੇ ਬਣਾਉਂਦੇ ਆ ਉਸੇ ਤਰ੍ਹਾਂ ਇਹ ਮਿਕਸਰ ਜਿਹਾ ਜਿਹੜਾ ਇਹ ਤਿਆਰ ਹੋ ਜਾਏਗਾ। ਫਿਰ ਉਸ ਤੋਂ ਬਾਅਦ ਤੁਸੀਂ ਕਰਨਾ, ਇਹਦੀਆਂ ਛੋਟੀਆਂ ਛੋਟੀਆਂ ਏਡੀਆਂ ਏਡੀਆਂ ਤੁਸੀਂ ਟਿੱਕੀਆਂ ਬਣਾ ਲੈਣੀਆਂ, 4 ਤੋਂ 5 ਜਾਂ 5-6 ਟਿੱਕੀਆਂ ਬਣਾ ਲੈਣੀਆਂ ਇਹਦੀਆਂ, ਛੋਟੀਆਂ ਛੋਟੀਆਂ ਤੁਸੀਂ ਟਿੱਕੀਆਂ ਬਣਾ ਲੈਣੀਆਂ 5-6। ਫਿਰ ਤੁਸੀਂ ਕਰਨਾ, ਆਹ ਜਿਹੜੀਆਂ ਟਿੱਕੀਆਂ ਤੁਸੀਂ ਬਣਾਈਆਂ ਨੇ, ਤੁਸੀਂ ਇੱਕ ਤਵਾ ਲੈਣਾ ਜਾਂ ਫਰਾਈ ਪੈਨ ਲੈਣਾ, ਉਹਦੇ ਉੱਤੇ ਤੁਸੀਂ ਹਲਕਾ ਜਿਹਾ ਘਿਓ ਲਾਣਾ, ਹਲਕਾ ਜਿਹਾ ਘਿਓ ਪਾ ਕੇ, ਦੇਸੀ ਘਿਓ ਪਾ ਕੇ ਉਹਨੂੰ ਨਾ ਬੁਰਸ਼ ਦੇ ਨਾਲ ਸਾਰੇ ਪਾਸੇ ਘੁਮਾ ਲਿਓ ਤੇ ਆ ਜਿਹੜੀਆਂ ਟਿੱਕੀਆਂ ਤੁਹਾਡੀਆਂ 5-6 ਬਣੀਆਂ ਨੇ, ਉਹਦੇ ਉੱਤੇ ਰੱਖ ਕੇ ਤੁਸੀਂ ਇਹਨੂੰ ਕੁੱਕ ਕਰ ਲੈਣਾ, ਯਾਨੀ ਕਿ ਉਹਦਾ ਸੇਕਾ ਲਵਾ ਲੈਣਾ ਦੋਨੇ ਪਾਸਿਓਂ ਚੰਗੀ ਤਰ੍ਹਾਂ। ਸੇਕਾ ਜਦੋਂ ਲੱਗ ਗਿਆ, ਉਹ ਬਣ ਜਾਣਗੀਆਂ। ਫਿਰ ਤੁਸੀਂ ਉਹਨਾਂ ਨੂੰ ਲੈਣਾ, ਘਰ ਦੀ ਚਟਨੀ ਬਣਾ ਕੇ ਵੀ ਤੁਸੀਂ ਖਾ ਸਕਦੇ ਹੋ ਉਹਦੇ ਨਾਲ, ਠੀਕ ਹੈ ਜੀ, ਜਾਂ ਫਿਰ ਤੁਸੀਂ ਨੋਰਮਲੀ ਵੀ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸਵਾਦ ਬਣਦੀਆਂ ਨੇ ਇਹ, ਠੀਕ ਹੈ ਜੀ। ਤੇ ਨਾਲ ਤੁਸੀਂ ਇਹਦੇ ਕੀ ਪੀਣਾ? ਗ੍ਰੀਨ ਟੀ ਪੀਣੀ ਹੈ ਜੀ, ਠੀਕ ਹੈ ਜੀ, ਜਾਂ ਫਿਰ ਗ੍ਰੀਨ ਕੌਫੀ ਪੀਣੀ ਹੈ ਤੁਸੀਂ, ਜਾਂ ਗ੍ਰੀਨ ਕੌਫੀ ਪੀਣੀ ਹੈ। ਜੇ ਤੁਸੀਂ ਕਹਿੰਦੇ ਵੀਰ ਜੀ ਹੁਣ ਠੰਡ ਹੈਗੀ ਆ, ਅਸੀਂ ਚਾਹ ਪੀ ਲਈਏ, ਜੇ ਤੁਸੀਂ ਚਾਹ ਪੀਣਾ ਚਾਹੁੰਦੇ ਹੋ, ਚਾਹ ਪੀ ਸਕਦੇ ਹੋ, ਬਟ ਉਹਦੇ ਵਿੱਚ ਮਿੱਠਾ ਬਿਲਕੁਲ ਨਹੀਂ ਪਾਉਣਾ, ਮਿੱਠਾ ਉਹਦੇ ਵਿੱਚ ਤੁਸੀਂ ਨਹੀਂ ਪਾਉਂਗੇ, ਠੀਕ ਹੈ ਜੀ। ਇਹ ਮਿਕਸਰ ਤੁਸੀਂ ਬਣਾ ਲਓ ਤੇ ਤੁਸੀਂ ਇਹਨੂੰ ਡੇਲੀ ਸਵੇਰੇ ਬ੍ਰੇਕਫਾਸਟ ਦੇ ਵਿੱਚ ਤੁਸੀਂ 10 ਦਿਨ, ਠੀਕ ਹੈ, 10 ਦਿਨ ਤੁਸੀਂ ਇਹਨੂੰ ਲਵੋ। ਜੇ ਤੁਹਾਨੂੰ ਇਹ ਸਮਝ ਆ ਗਿਆ ਵਾ, ਤੁਸੀਂ ਕਾਪੀ ਦੇ ਉੱਤੇ ਉਤਾਰ ਲਿਆ ਹੋਣਾ, ਜੇ ਤੁਹਾਨੂੰ ਇਹ ਸਮਝ ਆ ਗਿਆ ਤਾਂ ਠੀਕ ਹੈ। ਜੇ ਤੁਸੀਂ ਕਹਿੰਦੇ ਵੀ ਇਹ ਚੀਜ਼ ਹੈ ਜਿਹੜਾ ਬ੍ਰੇਕਫਾਸਟ ਦੀ ਚੀਜ਼ ਹੈ, ਇਹ ਟਿੱਕੀ ਕਿਵੇਂ ਬਣਦੀ ਆ, ਹਨਾ, ਮੈਂ ਤੁਹਾਨੂੰ ਬਣਾ ਕੇ ਦਿਖਾ ਦਾਂਗਾ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਆਣਗੇ ਨਾ, ਤਾਂ ਉਨੀ ਛੇਤੀ ਮੈਂ ਤੁਹਾਨੂੰ ਇਹ ਟਿੱਕੀਆਂ ਬਣਾਉਣੀਆਂ ਸਿਖਾ ਦਾਂਗਾ ਵੀ ਤੁਸੀਂ ਇਹ ਟਿੱਕੀਆਂ ਨੂੰ ਕਿਵੇਂ ਬਣਾ ਸਕਦੇ ਹੋ ਜੀ, ਠੀਕ ਹੈ ਜੀ। ਹੁਣ 11 ਵਜੇ ਆਪਾਂ ਹੁਣ 8:30 ਵਜੇ ਬ੍ਰੇਕਫਾਸਟ ਕੀਤਾ ਸੀ, ਹੁਣ ਆਪਾਂ ਠੀਕ 11 ਵਜੇ ਆਪਾਂ ਜਿਹੜਾ ਲਵਾਂਗੇ, ਤੁਸੀਂ ਕੀ ਖਾਣਾ ਵਾ? ਕੋਈ ਵੀ fruit, any one fruit, any one fruit, ਕੋਈ ਵੀ ਸੀਜ਼ਨਲ ਫਰੂਟ ਲੈ ਲਓ, ਕੋਈ ਵੀ ਸੀਜ਼ਨਲ, ਜਿਵੇਂ ਹੁਣ ਮੰਨ ਕੇ ਚੱਲੋ ਸੰਤਰਾ ਚੱਲਦਾ ਪਿਆ, ਸੇਬ ਸੰਤਰਾ ਹੋ ਗਿਆ, ਹਨਾ, ਬਨਾਨਾ ਹੋ ਗਿਆ, ਕੋਈ ਵੀ ਜਿਹੜਾ ਵੀ ਤੁਹਾਡਾ ਦਿਲ ਕਰਦਾ ਤੁਸੀਂ ਉਹ ਫਰੂਟ ਲੈ ਲੈਣਾ। ਨਾਲ ਤੁਸੀਂ ਲੈਣੇ 4 ਅਖਰੋਟ, 4 ਅਖਰੋਟ ਦੀਆਂ ਗਿਰੀਆਂ ਲੈਣੀਆਂ ਨੇ, 4 ਅਖਰੋਟ ਦੀਆਂ ਗਿਰੀਆਂ, ਤੇ ਨਾਲ ਤੁਸੀਂ ਲੈਣੀ ਹੈ ਗ੍ਰੀਨ ਟੀ ਜਾਂ ਫਿਰ ਗ੍ਰੀਨ ਕੌਫੀ, ਜਾਂ ਫਿਰ ਤੁਸੀਂ ਬਲੈਕ ਕੌਫੀ ਵੀ ਹੈ, ਤੁਸੀਂ ਉਹ ਲੈ ਸਕਦੇ ਹੋ, ਠੀਕ ਹੈ ਜੀ। ਆਹ 11 ਵਜੇ ਵਾਲੀ ਤੁਹਾਡੀ ਜਿਹੜੀ ਮੀਲ ਆ ਇਹ ਹੋਏਗੀ, ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਆਪਣਾ ਜਿਹੜਾ ਲੰਚ ਆ, ਆਪਣਾ ਲੰਚ ਹੋਏਗਾ ਜੀ। ਲੰਚ ਆਪਾਂ ਕਰਾਂਗੇ 1 ਵਜੇ ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ, 1 ਤੋਂ 2 ਵਜੇ ਤੱਕ ਆਪਣਾ ਜਿਹੜਾ ਉਹ ਆਪਾਂ ਲੰਚ ਕਰਾਂਗੇ। ਲੰਚ ਦੇ ਵਿੱਚ ਕੀ ਕੁਛ ਲੈਣਾ ਵਾ ਆਪਾਂ? ਚੀਆ ਫਰੂਟ, ਹਨਾ, ਜਿਵੇਂ ਚੀਆ ਸੀਡਸ ਕਹਿੰਦੇ ਨਾ, ਚੀਆ ਫਰੂਟ ਲਵਾਂਗੇ ਆਪਾਂ, ਉਹਨੂੰ ਸਮੂਥੀ ਜੀ ਬਣਾਵਾਂਗੇ। ਉਹਦੇ ਵਿੱਚ ਤੁਹਾਨੂੰ ਬਣਾਉਣ ਵਾਸਤੇ ਤੁਸੀਂ ਕੀ ਲੈਣਾ? ਤੁਸੀਂ ਲੈਣਾ ਵਾ, ਤੁਸੀਂ 1 ਕੱਪ ਓਟਸ ਲੈਣਾ, ਠੀਕ ਹੈ ਜੀ। 1 ਕੱਪ ਓਟਸ ਲੈ ਕੇ ਉਹਨੂੰ ਪਾਣੀ ਦੇ ਵਿੱਚ ਭੇ ਕੇ ਰੱਖ ਦੇਣਾ। 1 ਕੱਪ ਓਟਸ ਨੂੰ ਤੁਸੀਂ ਪਾਣੀ ਦੇ ਵਿੱਚ ਪਾ ਕੇ ਭੇ ਕੇ ਰੱਖ ਦੇਣਾ ਵਾ। ਫਿਰ ਤੁਸੀਂ ਲੈਣੇ ਚੀਆ ਸੀਡਸ। ਚੀਆ ਸੀਡਸ ਤੁਸੀਂ ਲੈਣੇ ਆ ਬਲੈਕ ਵਾਲੇ ਲੈਣੇ ਆ, ਹਨਾ, ਇੱਕ ਬਰਾਊਨ ਦੇ ਕਲਰ ਦੇ ਵੀ ਹੁੰਦੇ, ਤੁਸੀਂ ਉਹ ਨਹੀਂ ਲੈਣੇ ਹੈਗੇ, ਤੁਸੀਂ ਲੈਣੇ ਆ ਬਲੈਕ ਕਲਰ ਦੇ ਚੀਆ ਸੀਡਸ ਲੈਣੇ ਆ ਜੀ, ਠੀਕ ਹੈ ਜੀ। ਉਹ ਤੁਸੀਂ 1 ਚਮਚ ਲੈਣਾ, ਸਿਰਫ 1 ਚਮਚ ਲੈਣਾ ਵਾ। ਨਾਲ ਤੁਸੀਂ ਲੈਣੇ ਆ ਜੀ ਖਜੂਰ। ਖਜੂਰ ਜਿਹੜੇ ਤੁਸੀਂ ਲੈਣੇ 2 ਤੋਂ 3 ਖਜੂਰ ਲੈਣੇ ਆ, 2 ਤੋਂ 3 ਖਜੂਰ ਲੈਣੇ ਆ, ਤੇ 1 ਚਮਚ ਆ ਜਿਹੜਾ ਤੁਸੀਂ ਉਹ ਫਲੈਕਸ ਸੀਡਸ ਦਾ ਲੈਣਾ, ਯਾਨੀ ਕਿ ਅਲਸੀ, 1 ਚਮਚ ਤੁਸੀਂ ਅਲਸੀ ਦਾ ਲੈਣਾ, ਠੀਕ ਹੈ ਜੀ। ਇੱਕ ਵਾਰੀ ਤੁਹਾਨੂੰ ਮੈਂ ਫੇਰ ਰਿਪੀਟ ਕਰਨਾ, ਲਿਖ ਲਓ। 1 ਕੱਪ ਤੁਸੀਂ ਓਟਸ ਲੈਣੇ ਆ, ਉਹਨੂੰ ਤੁਸੀਂ ਪਾਣੀ ਦੇ ਵਿੱਚ ਭੇ ਦੇਣਾ ਤੇ 1 ਚਮਚ ਆ ਜਿਹੜਾ ਤੁਸੀਂ ਉਹ ਚੀਆ ਸੀਡਸ ਦਾ ਲੈਣਾ ਵਾ, ਤੇ ਤੁਸੀਂ ਖਜੂਰ ਲੈਣੇ ਨੇ 3-4 ਤੁਸੀਂ ਖਜੂਰ ਲੈਣੇ ਨੇ, ਜਿਹੜੇ ਉਹਦੇ ਵਿਚਲਾ ਬੀ ਹੁੰਦਾ ਨਾ, ਤੁਸੀਂ ਬੀ ਉਹਦੇ ਵਿੱਚੋਂ ਕੱਢ ਦੇਣਾ, ਤੇ 1 ਚਮਚ ਆ ਜਿਹੜਾ ਤੁਸੀਂ ਉਹ ਫਲੈਕਸ ਸੀਡਸ ਦਾ ਲੈਣਾ ਵਾ, ਜਿਹਨੂੰ ਆਪਾਂ ਅਲਸੀ ਵੀ ਕਹਿ ਦਿੰਦੇ ਆ ਜੀ, ਠੀਕ ਹੈ ਜੀ। ਫਿਰ ਤੁਸੀਂ ਇੱਕ ਹਾਫ ਐਪਲ ਲੈਣਾ ਵਾ, ਇੱਕ ਸੇਬ ਲੈਣਾ ਵਾ, ਅੱਧਾ, ਪੂਰਾ ਨਹੀਂ ਲੈਣਾ ਹੈਗਾ, ਅੱਧਾ ਸੇਬ ਤੁਸੀਂ ਲੈ ਲੈਣਾ ਚੀਰ ਕੇ, ਠੀਕ ਹੈ ਜੀ। 5 ਬਦਾਮ ਲੈਣੇ ਆ, 5 ਬਦਾਮਾਂ ਦਾ ਤੁਸੀਂ ਛਿਲਕਾ ਉਤਾਰ ਦੇਣਾ, ਉਹਨਾਂ ਨੂੰ ਰਾਤ ਨੂੰ ਭੇ ਕੇ ਰੱਖ ਦਿਓ ਤੇ ਬਾਅਦ ਚੋਂ ਉਹਨਾਂ ਦਾ ਤੁਸੀਂ ਛਿਲਕਾ ਉਤਾਰ ਲੈਣਾ, ਠੀਕ ਹੈ ਜੀ। ਛਿਲਕਾ ਉਤਾਰ ਕੇ ਫਿਰ ਤੁਸੀਂ ਹਾਫ ਕੱਪ, ਅੱਧਾ ਕੱਪ ਤੁਸੀਂ ਲੋ ਫੈਟ ਮਿਲਕ ਲੈਣਾ, ਲੋ ਫੈਟ ਮਿਲਕ ਲੈਣਾ, ਜਿਹਦੇ ਵਿੱਚ ਮਤਲਬ ਵੀ ਫੈਟ ਜ਼ਿਆਦਾ ਨਾ ਹੋਵੇ, ਘੱਟ ਹੋਵੇ, ਤੁਸੀਂ ਉਹ ਲੈਣਾ। ਫਿਰ ਆਹ ਜਿਹੜੇ ਸਾਰੀ ਚੀਜ਼ਾਂ ਨੇ, ਜਿਵੇਂ ਓਟਸ ਹੋ ਗਏ ਹਨਾ, ਓਟਸ ਹੋ ਗਏ, ਚੀਆ ਸੀਡਸ ਹੋ ਗਏ, ਖੰਜੂਰ ਹੋ ਗਏ, ਫਲੈਕਸ ਸੀਡਸ ਹੋ ਗਏ, ਅੱਧਾ ਸੇਬ ਹੋ ਗਿਆ ਤੇ 5 ਬਦਾਮ ਹੋ ਗਏ ਹਨਾ। ਤੇ ਇਹਦੇ ਨੂੰ ਸਾਰਿਆਂ ਨੂੰ ਤੁਸੀਂ ਇੱਕ ਮਿਕਸੀ ਦੇ ਵਿੱਚ ਪਾ ਦੇਣਾ। ਮਿਕਸੀ ਦੇ ਵਿੱਚ ਪਾ ਕੇ ਤੁਸੀਂ ਇਹਨੂੰ ਗ੍ਰਾਈਂਡ ਕਰ ਲੈਣਾ, ਯਾਨੀ ਕਿ ਇਹਦਾ ਸਮੂਥੀ ਜੀ ਬਣ ਜਾਏਗੀ ਹਨਾ। ਤੁਹਾਡੇ ਵਿੱਚੋਂ ਕਈ ਮੇਰੇ ਭੈਣ ਭਰਾ ਹੋਣਗੇ ਵੀ ਜਿਹੜੇ ਮਤਲਬ ਵੀ ਇਹ ਚੀਜ਼ ਨੂੰ ਬਣਾ ਕੇ ਪੀਂਦੇ ਵੀ ਹੋਣਗੇ ਸਮੂਥੀ ਨੂੰ ਹਨਾ। ਸਮੂਥੀ ਬਹੁਤ ਤਰ੍ਹਾਂ ਦੀ ਹੁੰਦੀ ਹੈ, ਅਲੱਗ-ਅਲੱਗ ਫਰੂਟਾਂ ਤੋਂ ਬਣਾਈ ਜਾਂਦੀ ਆ, ਚੀਆ ਸੀਡਸ ਵਗੈਰਾ, ਫਲੈਕਸ ਸੀਡਸ, ਪੰਪਕਿਨ ਸੀਡਸ ਵਗੈਰਾ ਪਾ ਕੇ ਬਣਾਈ ਜਾਂਦੀ ਆ, ਬਹੁਤ ਵਧੀਆ ਹੁੰਦੀ ਆ ਉਹ। ਤੁਸੀਂ ਇਹਨੂੰ ਬਣਾ ਕੇ ਤੁਸੀਂ ਖਾਣਾ ਵਾ ਹਨਾ, ਖਾਣਾ ਵੀ ਕਹਿ ਦਿੰਦੇ ਆ, ਪੀਣਾ ਵੀ ਕਹਿ ਦਿੰਦੇ ਆ, ਯਾਨੀ ਕਿ ਬਣਾਉਣ ਤੋਂ ਬਾਅਦ ਤਾਂ ਇਹ ਪੀਣ ਵਾਲੀ ਹੋ ਜਾਂਦੀ ਹੈ ਹਨਾ। ਇਹਦੇ ਵਿੱਚ ਪ੍ਰੋਟੀਨ ਵੀ ਹੈ, ਇਹਦੇ ਵਿੱਚ ਪ੍ਰੋਟੀਨ ਵੀ ਹੈ ਤੇ ਇਹਦੇ ਵਿੱਚ ਫਾਈਬਰ ਵੀ ਬਹੁਤ ਜ਼ਿਆਦਾ ਇਹਦੇ ਵਿੱਚ ਹਨਾ। ਤੁਸੀਂ ਲੰਚ ਦੇ ਵਿੱਚ ਇਹ ਕਰਨਾ, ਜਿਹੜਾ ਤੁਹਾਡਾ ਲੰਚ ਜਿਹੜਾ 1 ਤੋਂ 2 ਵਜੇ ਦੇ ਵਿੱਚ ਵਿੱਚ ਹੋ ਜਾਣਾ ਚਾਹੀਦਾ ਜੀ। ਫਿਰ 4 ਤੋਂ 5 ਵਜੇ, ਸ਼ਾਮ ਨੂੰ 4 ਤੋਂ 5 ਵਜੇ ਦੇ ਵਿੱਚ ਵਿੱਚ ਤੁਸੀਂ ਜਿਹੜੀ ਆਪਣੀ ਅਗਲੀ ਮੀਲ ਲੈਣੀ ਆ, ਉਹਦੇ ਵਿੱਚ ਤੁਸੀਂ ਲੈਣਾ ਵਾ ਗ੍ਰੀਨ ਟੀ ਜਾਂ ਫਿਰ ਤੁਸੀਂ ਬਲੈਕ ਕੌਫੀ ਲੈਣੀ ਆ, ਜਾਂ ਬਲੈਕ ਕੌਫੀ ਲੈ ਲਓ ਜਾਂ ਗ੍ਰੀਨ ਟੀ ਲੈ ਲਓ, ਦੋਵਾਂ ਚੋਂ ਇੱਕ ਲੈ ਲਓ, ਜਾਂ ਬਲੈਕ ਕੌਫੀ ਲੈ ਲਓ ਜਾਂ ਫਿਰ ਗ੍ਰੀਨ ਟੀ ਲੈ ਲਓ ਜੀ। ਨਾਲ ਤੁਸੀਂ ਉਹਦੇ ਲੈਣੇ ਆ ਜੀ ਭੁੱਜੇ ਹੋਏ ਛੋਲੇ, ਭੁੱਜੇ ਹੋਏ ਚਣੇ ਲੈਣੇ ਆ ਤੁਸੀਂ। ਕਿੰਨੇ ਲੈਣੇ ਉਹ? ਇੱਕ ਮੁੱਠੀ, ਤੁਸੀਂ ਤਾਂ ਮੁੱਠੀ ਭਰ ਲੈਣੀ, ਜਿੰਨੇ ਤੁਹਾਡੀ ਮੁੱਠੀ ਦੇ ਵਿੱਚ ਆ ਗਏ ਤੁਸੀਂ ਉਨੇ ਹੀ ਖਾਣੇ ਆ, ਉਸ ਤੋਂ ਵੱਧ ਨਹੀਂ ਖਾਣੇ, ਉਸ ਤੋਂ ਘੱਟ ਨਹੀਂ ਖਾਣੇ ਹੈਗੇ, ਇਹ ਤੁਸੀਂ ਖਾਣੇ ਆ, ਠੀਕ ਹੈ ਜੀ। ਇਹ ਤੁਹਾਡੀ 4 ਤੋਂ 5 ਵਜੇ ਵਾਲੀ ਮੀਲ ਹੋ ਗਈ ਜੀ। ਹੁਣ ਆ ਗਿਆ ਡਿਨਰ, ਜਿਹੜਾ ਸਭ ਤੋਂ ਜ਼ਰੂਰੀ ਆ। ਡਿਨਰ ਆ ਜਿਹੜਾ ਸਭ ਤੋਂ ਜ਼ਰੂਰੀ ਆ, ਜਿਹੜਾ ਤੁਹਾਡਾ ਡਿਨਰ ਆ ਉਹ ਤੁਹਾਡਾ ਠੀਕ 7 ਵਜੇ ਹੋ ਜਾਣਾ ਚਾਹੀਦਾ। 7 ਵਜੇ ਤੋਂ ਤੁਸੀਂ ਲੇਟ ਨਹੀਂ ਕਰਨਾ ਹੈਗਾ, 7 ਵਜੇ ਤੁਹਾਡਾ ਡਿਨਰ ਆ ਜਿਹੜਾ ਉਹ ਹੋ ਜਾਣਾ ਚਾਹੀਦਾ ਜੀ। ਹੁਣ 7 ਵਜੇ ਡਿਨਰ ਦੇ ਵਿੱਚ ਆਪਾਂ ਕੀ ਬਣਾਵਾਂਗੇ? ਆਪਾਂ ਸੂਪ ਬਣਾਵਾਂਗੇ, ਇੱਕ ਸੂਪ ਬਣਾਵਾਂਗੇ ਬਹੁਤ ਵਧੀਆ, ਜਿਹੜਾ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਜਿਹੜਾ ਇਹ ਸੂਪ ਆ ਆਪਾਂ ਡਿਨਰ ਦੇ ਵਿੱਚ ਕਿਉਂ ਲੈ ਰਹੇ ਹਾਂ? ਕਿਉਂਕਿ ਡਿਨਰ ਕਰਕੇ ਤੁਸੀਂ ਸੋ ਜਾਣਾ ਹਨਾ। ਜਦੋਂ ਤੁਸੀਂ ਸੋ ਜਾਓਗੇ ਤਾਂ ਆਹ ਜਿਹੜਾ ਸੂਪ ਆ ਇਹਨੇ ਆਪਣਾ ਕਮਾਲ ਕਰਨਾ, ਤੁਹਾਡਾ ਭਾਰ ਘਟਾਏਗਾ ਹਨਾ। ਸੋ ਤੁਸੀਂ ਇਹ ਸੂਪ ਨੂੰ ਬਣਾਉਣ ਲਈ ਤੁਹਾਨੂੰ ਕੀ ਚਾਹੀਦਾ ਵਾ? ਹਾਫ ਕੱਪ ਤੁਸੀਂ ਚਨਾ ਦਾਲ ਨਹੀਂ ਹੁੰਦੀ, ਛੋਲਿਆਂ ਦੀ ਦਾਲ, ਹਾਫ ਕੱਪ ਲੈਣੀ ਹੈ ਜੀ। ਮੂੰਗ ਦਾਲ ਲੈਣੀ ਆ, ਉਹ ਵੀ ਹਾਫ ਕੱਪ ਲੈਣੀ ਹੈ ਜੀ। ਮਸਰ ਦੀ ਦਾਲ ਹੁੰਦੀ ਹੈ ਜਿਹੜੀ, ਉਹ ਵੀ ਹਾਫ ਕੱਪ ਲੈਣੀ ਹੈ ਜੀ, ਠੀਕ ਹੈ ਜੀ। ਇਹ ਤਿੰਨੇ ਚੀਜ਼ਾਂ ਨੂੰ ਲੈ ਕੇ ਨਾ ਤੁਸੀਂ ਇੱਕ ਫਰਾਈ ਬੀਨ ਦੇ ਵਿੱਚ ਪਾ ਕੇ ਤੁਸੀਂ ਇਹਨੂੰ ਹਲਕਾ ਜਿਹਾ ਰੋਸਟ ਕਰ ਲਓ, ਭੁੰਨ ਲਓ। ਤੇ ਜਦੋਂ ਭੁੰਨੋਗੇ ਨਾ ਤੁਸੀਂ, ਇਹਦੇ ਵਿੱਚ ਇੱਕ ਡਰਾਈ ਅਦਰਕ ਹੁੰਦਾ ਵਾ, ਡਰਾਈ ਅਦਰਕ ਜਿਹੜਾ ਆਪਾਂ ਘਰਾਂ ਦੇ ਵਿੱਚ ਵਰਤਦੇ ਆ ਨਾ, ਉਹ ਤਾਂ ਤਾਜ਼ਾ ਹੁੰਦਾ, ਡਰਾਈ ਹੁੰਦਾ ਸੁੱਕਾ, ਜਿਹਨੂੰ ਸੁੱਕਾ ਅਦਰਕ ਵੀ ਕਹਿ ਦਿੰਦੇ ਆ। ਮੇਰੀਆਂ ਭੈਣਾਂ ਨੂੰ ਪਤਾ ਹੋਣਾ ਜਿਹੜੀਆਂ ਘਰ ਦੇ ਵਿੱਚ ਡੇਲੀ ਯੂਜ਼ ਕਰਦੇ ਨੇ। ਸੁੱਕਾ ਅਦਰਕ ਹੁੰਦਾ ਛੋਟਾ ਜਿਹਾ ਪੀਸ, ਤੁਸੀਂ ਉਹ ਵੀ ਇਹ ਦਾਲਾਂ ਦੇ ਵਿੱਚ ਪਾ ਦੇਣਾ ਫਰਾਈ ਬੀਨ ਦੇ ਵਿੱਚ। ਇਹਦੇ ਵਿੱਚ ਜਦੋਂ ਵਧੀਆ ਖੁਸ਼ਬੂ ਜੀ ਆਉਣ ਲੱਗ ਜੂਗੀ ਨਾ, ਭੁੰਨਿਆ ਜਾਏਗਾ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ। ਉਹਨੂੰ ਉਤਾਰ ਕੇ ਤੁਸੀਂ ਕੀ ਕਰਨਾ, ਤੁਸੀਂ ਇਹਦਾ ਪਾਊਡਰ ਬਣਾ ਲੈਣਾ, ਇਹਦਾ ਮਿਕਸੀ ਦੇ ਵਿੱਚ ਪਾਣਾ, ਇਹਨੂੰ ਬਲੈਂਡ ਕਰ ਲੈਣਾ ਚੰਗੀ ਤਰ੍ਹਾਂ, ਇਹਦਾ ਇੱਕ ਪਾਊਡਰ ਜਿਹਾ ਬਣ ਜਾਏਗਾ ਬਿਲਕੁਲ। ਜਦੋਂ ਇਹਦਾ ਪਾਊਡਰ ਬਣ ਜਾਏਗਾ ਤੇ ਤੁਸੀਂ ਇਹਨੂੰ ਇੱਕ ਬਰਤਨ ਦੇ ਵਿੱਚ ਕੱਢ ਲੈਣਾ। ਫਿਰ ਤੁਸੀਂ ਕੀ ਕਰਨਾ, ਇੱਕ ਪੈਨ ਲੈਣਾ ਹਨਾ, ਇੱਕ ਪੈਨ ਲੈਣਾ ਵਾ, ਉਹਦੇ ਵਿੱਚ ਤੁਸੀਂ ਕੀ ਕਰਨਾ, ਘਿਓ ਪਾ ਦੇਣਾ ਫਰਾਈ ਬੀਨ ਦੇ ਵਿੱਚ। ਫਰਾਈ ਬੀਨ ਦੇ ਵਿੱਚ ਤੁਸੀਂ ਘਿਓ ਪਾ ਦੇਣਾ। ਇਹ ਤੁਸੀਂ ਇੱਕ ਚਮਚ ਘਿਓ ਦਾ ਪਾਉਣਾ, ਦੇਸੀ ਘਿਓ ਦਾ। ਦੇਸੀ ਘਿਓ ਦਾ ਤੁਸੀਂ ਇੱਕ ਚਮਚ ਪਾਉਣਾ, ਠੀਕ ਹੈ ਜੀ। ਫਿਰ ਉਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਜੀਰਾ ਪਾਉਣਾ, ਹਾਫ ਚਮਚ, ਅੱਧਾ ਚਮਚ ਤੁਸੀਂ ਜੀਰੇ ਦਾ ਪਾ ਦੇਣਾ ਤੇ ਤਿੰਨ ਚਾਰ ਤੁਸੀਂ ਲੌਂਗ ਪਾ ਦੇਣੇ, ਤਿੰਨ ਚਾਰ ਤੁਸੀਂ ਲੌਂਗ ਪਾ ਦੇਣੇ ਆ ਜੀ। ਤੇ ਨਾਲ ਤੁਸੀਂ ਤਿੰਨ ਚਾਰ ਤੁਸੀਂ ਨਾ ਲਾਲ ਮਿਰਚਾਂ ਹੁੰਦੀਆਂ ਨੇ ਸਬੂਤੀਆਂ, ਸੁੱਕੀਆਂ ਹੁੰਦੀਆਂ ਨੇ, ਹਨਾ, ਸੁੱਕੀਆਂ ਤਿੰਨ ਚਾਰ ਤੁਸੀਂ ਲਾਲ ਮਿਰਚਾਂ ਪਾ ਦੇਣੀਆਂ ਜੀ ਤੁਸੀਂ, ਠੀਕ ਹੈ ਜੀ। ਉਹਦੇ ਵਿੱਚ ਪਾ ਕੇ ਫਿਰ ਤੁਸੀਂ ਇਹਨੂੰ ਸਾਰੇ ਨੂੰ ਮਤਲਬ ਤੁਸੀਂ ਹਲਕਾ ਜਿਹਾ ਮਤਲਬ ਇਹਨੂੰ ਭੁੰਨ ਜੀ ਲੈਣਾ ਹਲਕਾ ਜਿਹਾ। ਫਿਰ ਕੀ ਕਰਨਾ ਵਾ, ਤੁਸੀਂ ਜਿਹੜਾ ਪਾਊਡਰ ਜਿਹਾ ਬਣਾਇਆ ਸੀ ਪਹਿਲਾਂ, ਜੋ ਪਾਊਡਰ ਬਣਾਇਆ ਸੀ ਨਾ ਜਿਹੜਾ ਪਹਿਲਾਂ ਦਾਲਾਂ ਦਾ ਆਪਾਂ ਪਾਊਡਰ ਜਿਹਾ ਬਣਾਇਆ ਸੀ, ਉਹ ਵੀ ਫਿਰ ਤੁਸੀਂ ਇਹਦੇ ਵਿੱਚ ਪਾ ਦੇਣਾ। ਜਦੋਂ ਇਹਦੇ ਵਿੱਚ ਪੈ ਜਾਏਗਾ ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਇਹਦੇ ਵਿੱਚ ਮਿਕਸ ਕਰ ਲੈਣਾ। ਜਦੋਂ ਇਹ ਤੁਹਾਡਾ ਸਾਰਾ ਮਿਕਸ ਹੋ ਜਾਏਗਾ ਤੇ ਤੁਸੀਂ ਇਹਨੂੰ ਇੱਕ ਅਲੱਗ ਕੌਲੀ ਦੇ ਵਿੱਚ ਕੱਢ ਲੈਣਾ। ਫਿਰ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਕ ਤੁਸੀਂ ਪੈਨ ਦੇ ਵਿੱਚ, ਇੱਕ ਪੈਨ ਵਿੱਚ ਤੁਸੀਂ ਪਾਣੀ ਪਾਉਣਾ ਵਾ 1.5 ਗਲਾਸ, 1.5 ਗਲਾਸ ਦੇ ਕਰੀਬ ਤੁਸੀਂ ਪਾਣੀ ਪਾਉਣਾ ਵਾ। ਤੇ ਜਿਹੜਾ ਤੁਸੀਂ ਆਹ ਮਿਕਸਰ ਸੀਗਾ, ਜਿਹੜਾ ਤੁਸੀਂ ਤਿਆਰ ਕੀਤਾ ਸੀਗਾ ਪਾਊਡਰ ਜਾਂ ਤੁਸੀਂ ਉਹ ਸਾਰਾ ਪਾਣੀ ਦੇ ਵਿੱਚ ਪਾ ਦੇਣਾ ਤੇ ਉਹਨੂੰ ਚੰਗੀ ਤਰ੍ਹਾਂ ਉਬਾਲਣਾ ਵਾ। ਉਹਨੂੰ ਉਦੋਂ ਤੱਕ ਉਬਾਲਣਾ ਵਾ ਜਦੋਂ ਤੁਹਾਡਾ ਇੱਕ ਗਲਾਸ ਨਾ ਰਹਿ ਜੇ, 1.5 ਗਲਾਸ ਤੋਂ ਇੱਕ ਗਲਾਸ ਜਾਂ ਇੱਕ ਗਲਾਸ ਤੋਂ ਵੀ ਥੋੜ੍ਹਾ ਜਿਹਾ ਘੱਟ ਨਾ ਰਹਿ ਜੇ। ਜਦੋਂ ਉਹ ਹੋ ਜਾਏਗਾ ਤਾਂ ਤੁਸੀਂ ਉਹਨੂੰ ਤੁਸੀਂ ਆਪਣੇ ਮਤਲਬ ਵੀ ਬਰਤਨ ਦੇ ਵਿੱਚ ਅਲੱਗ ਤੋਂ ਕੱਢ ਲੈਣਾ। ਤੁਸੀਂ ਉਹਦੇ ਵਿੱਚ ਇੱਕ ਨਿੰਬੂ ਹੈ ਜਿਹੜਾ ਉਹ ਵੀ ਨਿਚੋੜ ਸਕਦੇ ਹੋ, ਹਨਾ। ਤੇ ਤੁਸੀਂ ਇਹਦਾ ਸੂਪ ਬਣਾ ਕੇ ਪੀਣਾ। ਇਹ ਸੂਪ ਆ ਜਿਹੜਾ ਬਹੁਤ ਸਵਾਦ ਬਣਦਾ ਵਾ ਤੇ ਵਧੀਆ ਸੂਪ ਬਣਦਾ। ਇਹਦੇ ਵਿੱਚ ਤੁਸੀਂ ਨਮਕ ਵਗੈਰਾ ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ, ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਜੀ। ਰਾਤ ਨੂੰ ਤੁਸੀਂ ਇਹ ਸੂਪ ਪੀਣਾ ਵਾ। ਇਹਦੇ ਵਿੱਚ ਪ੍ਰੋਟੀਨ ਵੀ ਆ, ਫਾਈਬਰ ਵੀ ਆ, ਇਹਦੇ ਵਿੱਚ ਕਾਰਬੋਹਾਈਡਰੇਟ ਵੀ, ਸਾਰਾ ਕੁਛ ਹੈ ਇਹਦੇ ਵਿੱਚ। ਇਹ ਤੁਹਾਡੀ ਬੋਡੀ ਨੂੰ ਡੀਟੋਕਸ ਵੀ ਕਰੇਗਾ, ਤੁਹਾਡੇ ਸਰੀਰ ਨੂੰ ਡੀਟੋਕਸ ਵੀ ਕਰੇਗਾ ਤੇ ਤੁਹਾਡਾ ਭਾਰ ਘਟਾਉਣ ਦੇ ਵਿੱਚ ਵੀ ਤੁਹਾਡੀ ਜਿਹੜੀ ਇਹ ਮਦਦ ਕਰੇਗਾ। ਜਿਹੜਾ ਮੈਂ ਤੁਹਾਨੂੰ diet plan ਦੱਸਿਆ ਜੀ, ਤੁਸੀਂ ਠੀਕ ਇਹਨੂੰ 10 ਦਿਨ, ਠੀਕ ਇਹਨੂੰ 10 ਦਿਨ ਤੁਸੀਂ ਵਰਤ ਕੇ ਦੇਖੋ, ਤੁਹਾਨੂੰ ਆਪਣੇ ਆਪ ਤੁਹਾਡਾ ਸਰੀਰ ਆ ਜਿਹੜਾ ਤੁਹਾਨੂੰ ਆਪਣੇ ਆਪ ਦੱਸਣ ਲੱਗ ਜਾਏਗਾ ਵੀ ਤੁਹਾਡਾ ਭਾਰ ਆ ਜਿਹੜਾ ਉਹ ਘਟ ਰਿਹਾ ਕਿ ਨਹੀਂ ਘਟ ਰਿਹਾ ਜੀ, ਹਨਾ। ਭਾਰ ਘਟਾਉਣ ਤੋਂ ਪਹਿਲਾਂ ਜਿਹੜੀ ਮੈਂ ਤੁਹਾਨੂੰ ਪਹਿਲਾਂ ਪੰਜ ਗੱਲਾਂ ਦੱਸਿਆ ਸੀ, ਉਹ ਤੁਸੀਂ ਜ਼ਰੂਰ ਫੋਲੋ ਕਰਨੀਆਂ ਹੀ ਕਰਨੀਆਂ ਨੇ। ਤੇ ਆਹ diet plan ਜਿਹੜਾ ਮੈਂ ਤੁਹਾਨੂੰ ਦੱਸਿਆ, 10 ਦਿਨ ਤੁਸੀਂ ਇਹਨੂੰ ਵਰਤ ਕੇ ਦੇਖ ਲਓ, ਤੁਹਾਡਾ ਭਾਰ ਆ ਜਿਹੜਾ ਉਹ ਆਟੋਮੈਟਿਕ ਹੀ ਘਟੇਗਾ ਹੀ ਘਟੇਗਾ, ਇਹ ਗਰੰਟੀ ਆ ਮੇਰੀ, ਠੀਕ ਹੈ ਜੀ। ਜੇ ਤੋਂ ਮੰਨ ਕੇ ਚਲੋ ਤੁਹਾਨੂੰ ਇਹ ਚੀਜ਼ਾਂ ਦੇ ਵਿੱਚ ਕੁਝ ਵੀ ਨਹੀਂ ਬਣਾਉਣਾ ਆਉਂਦਾ, ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਆਪਾਂ ਬ੍ਰੇਕਫਾਸਟ ਦੇ ਵਿੱਚ ਆਪਾਂ ਟਿੱਕੀ ਬਣਾਵਾਂਗੇ, ਪ੍ਰੋਟੀਨ ਟਿੱਕੀ ਬਣਾਵਾਂਗੇ, ਜੇ ਤੁਹਾਨੂੰ ਉਹ ਵੀ ਨਹੀਂ ਬਣਾਉਣੀ ਆਉਂਦੀ ਹੈਗੀ, ਜਾਂ ਫਿਰ ਤੁਹਾਨੂੰ ਆਹ ਜਿਹੜਾ ਡਿਨਰ ਦੇ ਵਾਸਤੇ ਮੈਂ ਤੁਹਾਨੂੰ ਸੂਪ ਦੱਸਾਂ, ਤੁਹਾਨੂੰ ਇਹ ਵੀ ਨਹੀਂ ਬਣਾਉਣਾ ਆਉਂਦਾ ਹੈਗਾ, ਜਾਂ ਫਿਰ ਤੁਹਾਨੂੰ ਜਿਹੜਾ ਮੈਂ ਸਮੂਥੀ ਦੱਸਿਆ, ਚੀਆ ਫਰੂਟ ਦੀ ਸਮੂਥੀ ਦੱਸੀ ਆ, ਤੁਹਾਨੂੰ ਇਹ ਵੀ ਨਹੀਂ ਬਣਾਉਣੀ ਆਉਂਦੀ ਹੈਗੀ, ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਠੀਕ ਹੈ। ਜਿੰਨੇ ਤੁਹਾਡੇ ਜ਼ਿਆਦਾ ਕਮੈਂਟ ਹੋਣਗੇ ਵੀ ਇਹ ਚੀਜ਼ ਮੈਂ ਤੁਹਾਨੂੰ ਬਣਾ ਕੇ ਦੱਸਾਂ, ਹਨਾ, ਫਿਰ ਮੈਂ ਤੁਹਾਨੂੰ ਇਕੱਲੀ ਇਕੱਲੀ ਚੀਜ਼ ਦਾ ਜਿਵੇਂ ਹਨਾ ਆਹ ਹੋ ਗਏ ਚੀਆ ਫਰੂਟ ਹੋ ਗਿਆ, ਹਨਾ, ਇਹ ਵੀ ਮੈਂ ਤੁਹਾਨੂੰ ਬਣਾਉਣਾ ਦੱਸਾਂਗਾ ਵੀ ਤੁਸੀਂ ਕਿਵੇਂ ਬਣਾਉਣਾ ਵਾ। ਜਿਹੜੀ ਆਹ ਡਿਨਰ ਦੇ ਵਿੱਚ ਮੈਂ ਤੁਹਾਨੂੰ ਦੱਸੀ ਆ, ਜਿਹੜੀ ਸੂਪ ਦੱਸਿਆ ਡਿਨਰ ਦੇ ਵਿੱਚ ਤੁਹਾਨੂੰ ਇਹ ਵੀ ਮੈਂ ਦੱਸਾਂਗਾ। ਜਿਹੜੀ ਬ੍ਰੇਕਫਾਸਟ ਦੇ ਵਿੱਚ ਤੁਹਾਨੂੰ ਮੈਂ ਪ੍ਰੋਟੀਨ ਟਿੱਕੀ ਦੱਸੀ ਆ, ਉਹ ਵੀ ਮੈਂ ਤੁਹਾਨੂੰ ਬਣਾਉਣੀ ਸਿਖਾਵਾਂਗਾ ਵੀ ਤੁਸੀਂ ਆਹ ਪ੍ਰੋਟੀਨ ਟਿੱਕੀ ਨੂੰ ਕਿਵੇਂ ਬਣਾਉਣਾ, ਸੂਪ ਨੂੰ ਕਿਵੇਂ ਬਣਾਉਣਾ ਵਾ, ਚੀਆ ਸੀਡਸ ਫਰੂਟ ਨੂੰ ਤੁਸੀਂ ਕਿਵੇਂ ਬਣਾਉਣਾ ਵਾ ਨਾ। ਫਿਰ ਜਾਣੀ ਕਿ ਤੁਹਾਨੂੰ ਸੌਖਾ ਹੋ ਜਾਏਗਾ ਬਣਾਉਣ ਦੇ ਵਿੱਚ, ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ ਜਦੋਂ ਤੁਸੀਂ ਇੱਕ ਵਾਰੀ ਦੇਖ ਲਓਗੇ ਕਿ ਕਿਹੜੀ ਕਿਹੜੀ ਚੀਜ਼ਾਂ ਉਹਦੇ 'ਚ ਪਾਉਣੀਆਂ ਨੇ, ਕਿਵੇਂ ਉਹਨਾਂ ਨੂੰ ਭੁੰਨਣਾ ਵਾ। ਉਹਦੇ ਤੇ ਵੀ ਮੈਂ ਅਲੱਗ ਤੋਂ ਇੱਕ ਵੀਡੀਓ ਬਣਾਵਾਂਗਾ। ਅਗਰ ਤੁਸੀਂ ਕਹੋਗੇ ਤਾਂ ਇਸ ਵੀਡੀਓ ਦੇ ਥੱਲੇ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਕਮੈਂਟ ਕਰੋਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਉਮੀਦ ਕਰਦਾ ਕਿ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਹੋਏਗੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।